ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਭਿੰਡੀਆਂ। ਤੁਸੀਂ ਭਿੰਡੀਆਂ ਦੇਖ ਸਕਦੇ ਹੋ, ਮੈਂ ਕੱਟ ਕੇ ਧੋ ਕੇ ਰੱਖ ਲਿਆ ਹੈ ਜੀ ਸੁਕਾ ਕੇ, ਨਾਲ ਹੀ ਪਿਆਜ਼ ਕੱਟ ਕੇ। ਹੁਣ ਅਸੀਂ ਲਗਾਵਾਂਗੇ ਜੀ ਤੜਕਾ। ਉਧਰ ਸਾਡਾ ਤੇਲ ਵੀ ਗਰਮ ਹੋ ਗਿਆ ਆ। ਹੁਣ ਅਸੀਂ ਪਾਵਾਂਗੇ ਜੀ ਇਹ 'ਚ ਪਿਆਜ਼, ਕਰਾਂਗੇ ਜੀ ਇਹਨੂੰ ਮਿਕਸ। ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ਾਂ ਨੇ ਜੀ ਥੋੜ੍ਹਾ ਥੋੜ੍ਹਾ ਰੰਗ ਛੱਡ ਦਿੱਤਾ ਹੈ ਜੀ ਆਪਣਾ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਭਿੰਡੀਆਂ ਤੇ ਨਾਲ ਹੀ ਇਹਨੂੰ ਭੁੰਨ ਦਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਹਲਦੀ, ਨਮਕ ਵਗੈਰਾ ਅਸੀਂ ਬਾਅਦ ਵਿੱਚ ਪਾਉਣਾ ਹੈ ਜੀ ਇਹਦੇ। ਤੁਸੀਂ ਦੇਖ ਸਕਦੇ ਹੋ ਜੀ ਸਾਡੇ ਜਿਹੜੇ ਭਿੰਡੀਆਂ ਪਿਆਜ਼ ਦੋਨੇ ਜੀ ਭੁੱਜਦੀ ਪਈ ਹੈ ਜੀ। ਅਸੀਂ ਇਹਨਾਂ ਨੂੰ ਹੋਰ ਭੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡੀ ਭਿੰਡੀਆਂ ਜਿਹੜੀ ਹੈ ਜੀ ਹੋ ਗਈ ਹੈ ਜੀ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਲਾਲ ਮਿਰਚ, ਹਲਦੀ, ਜੀਰਾ, ਧਨੀਆ ਪਾਊਡਰ। ਕਰਾਂਗੇ ਜੀ ਇਹਨੂੰ ਮਿਕਸ। ਅਸੀਂ ਥੋੜ੍ਹਾ ਟਾਈਮ ਇਹਨੂੰ ਹੋਰ ਸੇਕਾ ਦੇਵਾਂਗੇ ਜੀ ਥੋੜ੍ਹਾ ਜਿਹਾ। ਸਾਡੀ ਭਿੰਡੀ ਜਿਹੜੀ ਹੈ ਜੀ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ ਜੀ। ਹੁਣ ਅਸੀਂ ਕਰਾਂਗੇ ਜੀ ਗੈਸ ਬੰਦ। ਇਹ ਹੁੰਦੇ ਆ ਜੀ ਦੋ ਤਰੀਕੇ ਭਿੰਡੀਆਂ ਬਣਾਉਣ ਦੇ। ਇੱਕ ਮੈਂ ਤੁਹਾਨੂੰ ਪਹਿਲਾਂ ਜਿਹੜੀ ਵੀਡੀਓ ਬਣਾ ਕੇ ਦਿਖਾਈ, ਉਹਦੇ ਵਿੱਚ ਮੈਂ ਪਹਿਲਾਂ ਪੂਰਾ ਪਹਿਲਾਂ ਤੜਕਾ ਭੁੰਨਿਆ, ਫਿਰ ਮੈਂ ਉਹਦੇ ਵਿੱਚ ਭਿੰਡੀਆਂ ਪਾਈ ਹੈ। ਇਹ ਮੈਂ ਬਣਾਈ ਹੈ ਜੀ ਪਹਿਲਾਂ ਇਹਦੇ ਵਿੱਚ ਮਾੜੇ ਜਿਹੇ ਹਿੱਦੀ ਪਿਆਜ਼ ਨੂੰ ਮਾੜਾ ਜਿਹਾ ਲਾਲ ਕਰਕੇ ਫਿਰ ਨਾਲ ਹੀ ਇਹਦੇ ਵਿੱਚ ਭਿੰਡੀਆਂ ਵੀ ਭੁੰਨੀਆਂ ਹੈ ਜੀ। ਇਸ ਤਰ੍ਹਾਂ ਵੀ ਸਵਾਦ ਬਣਦੀ ਹੈ ਜੀ, ਉਸ ਤਰ੍ਹਾਂ ਵੀ ਸਵਾਦ ਬਣਦੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਦਾਂ ਦੀਆਂ ਭਿੰਡੀਆਂ ਬਣਾ ਕੇ ਜ਼ਰੂਰ ਦੱਸਿਓ ਤੇ ਮੈਨੂੰ ਕਮੈਂਟਾਂ 'ਚ ਦੱਸਿਓ ਕਿਸ ਤਰ੍ਹਾਂ ਦੀ ਬਣੀ ਹੈ ਜੀ। ਧੰਨਵਾਦ।